ਹਾਂਜੀ ਦੋਸਤੋ, ਕਿੱਦਾਂ ਜੀ? ਆਪਾਂ ਆਏ ਅੱਜ ਬੱਚਿਆਂ ਨੂੰ ਫੁੱਟਬਾਲ ਦਾ ਮੈਚ ਖਿਡਾਉਣ। ਛੋਟਾ ਜਿਹਾ ਬੱਚਾ ਮੈਡਮ ਦਾ, ਤੇ ਉਹਨੇ ਲਾਇਆ ਵਾ ਇੱਥੇ ਗਰਾਊਂਡ ਦੇ ਵਿੱਚ। ਲੋਕੇਸ਼ਨ ਹੈਗੀ ਡੈਰੀ 8 ਨੰਬਰ ਤੇ। ਤੁਸੀਂ ਦੇਖ ਸਕਦੇ ਆ, ਦੋ ਬਿਲਡਿੰਗਾਂ ਨੇ ਬਹੁਤ ਹੀ ਵੱਡੀਆਂ, ਤੇ ਸਾਹਮਣੇ ਬਿਲਕੁਲ ਇੱਧਰਲੀ ਸਾਈਡ ਆ। ਤੇ ਲਓ ਜੀ, ਆਪਾਂ ਆ ਚੁੱਕੇ ਹਾਂ ਅੰਦਰ, ਤੇ ਇੱਥੇ ਛੋਟੇ ਤੋਂ ਲੈ ਕੇ ਬੜੇ ਦੇ ਬੱਚੇ ਤੱਕ ਸਭ ਦੀ ਐਂਟਰੀ ਹੈ ਜੀ, ਤੁਸੀਂ ਦੇਖ ਸਕਦੇ ਹੋ। ਤੇ ਛੋਟੇ ਬੱਚੇ ਵੀ ਖੇਲਦੇ ਨੇ ਤੇ ਬੜੇ ਬੱਚੇ ਵੀ ਖੇਲਦੇ ਨੇ, ਤੇ ਪੂਰਾ ਪ੍ਰਬੰਧ ਆ ਸਿਕਿਉਰਿਟੀ ਦਾ, ਬਹੁਤ ਘੈਂਟ ਬਣਾਇਆ ਹੋਇਆ। ਬਾਕੀ ਇਹਦੇ ਬੱਚਿਆਂ ਨੂੰ ਚੰਗੀ ਦਿਸ਼ਾ ਦਿਓ, ਤੇ ਹੁਣ ਆਪਾਂ ਚੰਗੀ ਦਿਸ਼ਾ ਦੇਵਾਂਗੇ ਤਾਂ ਅਗਾਂਹ ਆਪਣੇ ਬੱਚੇ,
ਹਾਂਜੀ ਦੋਸਤੋ,
ਚੰਗੀ ਖੇਡ ਵੱਲ ਵਧਣਗੇ। ਜੇ ਆਪਾਂ ਬੱਚਿਆਂ ਕਨੀ ਨਹੀਂ ਧਿਆਨ ਦੇਵਾਂਗੇ ਤਾਂ ਬੱਚੇ ਫਿਰ ਗਲਤ ਟਾਹਣੀਆਂ 'ਚ ਫਸ ਕੇ ਤੇ ਫਿਰ ਤੁਹਾਨੂੰ ਪਤਾ ਹੀ ਹੈ ਜੀ, ਨਸ਼ੇ ਪੱਤੇ ਕਰਨ ਲੱਗ ਜਾਂਦੇ ਨੇ। ਠੀਕ ਹੈ ਜੀ, ਤੇ ਬਾਕੀ ਆਪਦੇ ਬੱਚਿਆਂ ਨੂੰ ਜ਼ਰੂਰ video ਦਿਖਾਇਓ ਫੁੱਟਬਾਲ ਦਾ ਮੈਚ। ਠੀਕ ਹੈ ਜੀ, ਇਹ ਸਾਊਦੀ ਅਰਬ ਤੋਂ ਬਲੌਗ ਬਣਾ ਰਿਹਾ ਮੈਂ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦਾ ਸਾਊਦੀ ਅਰਬ ਤੋਂ, ਰਿਆਦ ਤੋਂ। ਤੇ ਇੱਥੇ ਹੀ ਬਹੁਤ ਜ਼ਿਆਦਾ ਕਰੇਜ਼ ਆ ਫੁੱਟਬਾਲ ਦਾ ਜੀ। ਤੇ ਮੇਰੀ ਮੈਡਮ ਦਾ ਬੱਚਾ ਆਇਆ ਜੀ ਇੱਥੇ, ਤਕਰੀਬਨ 7-8 ਕੁ ਸਾਲ ਦਾ ਹੋਊਗਾ, ਛੋਟਾ ਹੀ ਹੈ, 7 ਕੁ ਸਾਲ ਦਾ ਵਿਚਾਰਾ। ਤੇ ਅੱਜ ਫਸਟ ਦਿਨ ਆ, ਤੇ ਮੈਂ ਕਿਹਾ ਚਲੋ ਬਾਈਆਂ ਨੂੰ ਬਲੌਗ ਬਣਾ ਕੇ ਦਿਖਾ ਦਈਏ। ਤੇ video ਵੀਰੇ ਜ਼ਰੂਰ ਸ਼ੇਅਰ ਕਰ ਦਿਓ ਚੰਗੀ ਲੱਗੀ ਤਾਂ, ਤੇ ਚੈਨਲ ਨੂੰ ਕਰ ਲਿਓ ਫੋਲੋ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਵੀਰ ਬਣ ਕੇ। ਚੰਗੀਆਂ ਚੀਜ਼ਾਂ ਨੂੰ ਵੀਰੇ ਜ਼ਰੂਰ ਲਾਈਕ ਕਰਿਆ ਕਰੋ, ਤੇ ਬਾਕੀ video ਜ਼ਰੂਰ ਸ਼ੇਅਰ ਕਰਿਆ ਕਰੋ, ਠੀਕ ਹੈ ਜੀ, ਜੋ ਕਿ video ਦੇਖ ਕੇ ਬੱਚੇ ਦਾ ਕਰੇਜ਼ ਵਧੇ ਅੰਦਰੋਂ, ਫੁੱਟਬਾਲ ਮੈਚ ਖੇਲਣ ਦਾ ਦਿਲ ਕਰੇ, ਤੇ ਆਪਣੇ ਬੱਚੇ, ਆਉਣ ਵਾਲੀ ਪੀੜ੍ਹੀ ਆ ਆਪਣੀ, ਤੇ ਨਸ਼ੇ ਪੱਤਿਆਂ ਤੋਂ ਬਚੀ ਰਹੇ, ਤੇ ਆਉਣ ਵਾਲਾ ਭਵਿੱਖ ਬਹੁਤ ਵਧੀਆ ਹੋਵੇ, ਤੇ ਬੱਚੇ ਆਪਣੇ ਛੋਟੇ ਛੋਟੇ ਹੁਣ ਤੋਂ ਹੀ ਖੇਡਣ ਕਬੱਡੀ, ਮੈਚ, ਫੁੱਟਬਾਲ ਕਨੀ ਧਿਆਨ ਦੇਣ, ਠੀਕ ਹੈ ਜੀ। ਹਾਂਜੀ, ਬਾਕੀ ਤੁਸੀਂ ਵੀਰੇ video ਸ਼ੇਅਰ ਕਰਦੇ ਰਿਹਾ ਕਰੋ ਤੇ ਦੇਖੋ ਪੂਰਾ ਮੈਚ, ਤੇ ਕੱਲ੍ਹ ਨੂੰ ਵੀ ਤੁਹਾਨੂੰ ਦਿਖਾਵਾਂਗੇ। ਤੇ ਹਫ਼ਤੇ ਦੇ ਵਿੱਚ ਤਿੰਨ ਦਿਨ ਮੈਚ ਲੱਗਿਆ ਕਰੂਗਾ, ਤੇ ਰੋਜ਼ video ਪਾਇਆ ਕਰਾਂਗੇ ਇੱਕ ਦਿਨ ਛੱਡ ਕੇ, ਤੇ ਫੁੱਟਬਾਲ ਮੈਚ ਦੀ। ਤੇ ਅੱਜ ਵੀ ਛੋਟਾ ਜਿਹਾ ਆਪਾਂ ਬਲੌਗ ਬਣਾਇਆ ਸੀ, ਕੱਲ੍ਹ ਨੂੰ ਆਪਾਂ ਵੱਡਾ ਬਣਾਵਾਂਗੇ। ਤੇ ਬਾਕੀ ਤੁਸੀਂ video ਸ਼ੇਅਰ ਕਰ ਦਿਓ ਵੀਰੇ ਵੱਧ ਤੋਂ ਵੱਧ, ਤੇ ਚੈਨਲ ਨੂੰ ਕਰ ਲਿਓ ਫੋਲੋ, ਤੇ ਦੇਖੋ ਬੱਚਿਆਂ ਦਾ ਮੈਚ ਜੀ।
ਫੌਲ ਹੋ ਗਿਆ ਜੀ। ਫੌਲ ਹੋਣ ਕਾਰਨ ਹੁਣ ਦੇਖੀਂ ਬੱਚਾ ਸਿੱਟੂ ਸਿੱਧੀ ਗੋਲ 'ਚ। ਇੱਧਰ ਵੀ ਟੀਮ ਖੜ੍ਹੀ ਆ ਪੂਰੀ ਜ਼ਬਰਦਸਤ। ਇੱਧਰ ਵੀ ਮੁੰਡਾ ਗਰਮ ਆ ਪੂਰਾ, ਕਹਿੰਦਾ ਚੱਕ ਦੂੰਗਾ ਫੱਟੇ।